ਫਰੋਜ਼ਪੁਰ ਪੁਲਿਸ ਨੂੰ ਇਹੋ ਤੇ ਨਸ਼ਾ ਵਿਰੋਧ ਦੇ ਵਿੱਚ ਬਹੁਤ ਹੀ ਵਧੀਆ ਸਫਲਤਾ ਹਾਸਲ ਹੋਈ ਜਦੋਂ ਸਾਡੀ ਸਾਰੀਆਂ ਟੀਮ ਸੀਆਈਏ ਫਰੋਜ਼ਪੁਰ ਸੀਆਈਏ ਜ਼ੀਰਾ ਤੇ ਜਿਹੜੇ ਸਾਡੇ ਐਸਐਚਓ सदर ਤੇ ਸਿਟੀ ਜ਼ੀਰਾ ਤੇ ਸਾਡੇ ਡੀਐਸਪੀ ਸਾਹਿਬਾਨ ਦੀ ਸੁਪਰਵੀਜ਼ਨ ਦੇ ਵਿੱਚ ਇਹਨਾਂ ਨੇ ਬਹੁਤ ਵਧੀਆ ਕੰਮ ਕਰਦੇ ਹੋਏ ਮਕਦਮਾ ਨੰਬਰ ਜਿਹੜਾ 367 ਹੈ ਇਹਦੇ ਵਿੱਚ ਸੀਆਈਏ ਫਰੋਜ਼ਪੁਰ ਵੱਲੋਂ ਇਹ ਪਰਚਾ ਦਰਜ ਹੋਇਆ ਉਥਾਣਾ ਸਿਟੀ ਫਿਰੋਜ਼ਪੁਰ ਦੇ ਵਿੱਚ ਜਿਹਦੇ ਵਿੱਚ 1 ਕਿਲੋ 13 ਗ੍ਰਾਮ ਹੈਰੋਇਨ ਇੱਕ ਮੋਟਰਸਾਈਕਲ ਤੇ ਤਿੰਨ ਮੋਬਾਈਲ ਤੇ ਤਿੰਨ ਜਣਿਆਂ ਨੂੰ ਗ੍ਰਿਫਤਾਰ ਕਰਨ ਵਿੱਚ ਸਫਲਤਾ ਮਿਲੀ ਹੈ ਜਿਹਦੇ ਵਿੱਚ ਲਵ ਉਰਫ ਲਵ ਪੱਟੀ ਤੇ ਸ਼ਿਵਾ ਤੇ ਪ੍ਰਗਟ ਇਹ ਤਿੰਨ ਜਣੇ ਗ੍ਰਿਫਤਾਰ ਕੀਤੇ ਤੇ ਇਹਨਾਂ ਕੋਲੋਂ 1 ਕਿਲੋ 13 ਗ੍ਰਾਮ ਹੈਰੋਇਨ ਕਿ ਕਿੱਥੋਂ ਲੈ ਕੇ ਆਉਂਦੇ ਨੇ ਇੱਥੇ ਇਹ ਦੱਸਣਯੋਗ ਹੈ ਜੀ ਵੀ ਜਿਹੜੇ ਇਹ ਇਹਨਾਂ ਤੋਂ ਜਿਹੜੀ ਰਿਕਵਰੀ ਹੋਈ ਹੈ ਜਿਹੜੀ ਪਿੱਛੇ ਅਸੀਂ 5 ਕਿਲੋ ਹੈਰੋਇਨ ਅਤੇ ਉਹਦੇ ਨਾਲ 29 ਲੱਖ 16000 ਜਿਹੜਾ ਆਪਾਂ ਕੈਸ਼ ਜਿਹੜਾ ਡਰੱਗ ਮਨੀ ਸੀ ਉਹਰ ਕਵਰ ਕੀਤੀ ਸੀ ਉਸ ਦੀ ਬੈਕਵਰਡ ਲਿੰਕੇਜ ਦੇ ਵਿੱਚ ਹੀ ਆਹ ਜਿਹੜੀ ਇਹ ਬੰਦਿਆਂ ਦਾ ਨਾਮ ਆਉਂਦਾ ਸੀਗਾ ਪੁੱਛ ਕੇ ਤੇ ਉਹਦੇ ਇੰਟਰੋਗੇਸ਼ਨ ਤੇ ਸਾਡਾ ਇਹ ਬੰਦੇ ਨਿਕਲੇ ਇਹਨਾਂ ਤੇ ਵੀ ਬੜੇ ਵਧੀਆ ਤਰੀਕੇ ਦੇ ਨਾਲ ਆਹ ਇੰਟੈਲੀਜੈਂਸ ਨੂੰ ਗੈਦਰ ਕਰਕੇ ਹੋਰ ਉਸ ਨੂੰ ਡਿਵੈਲਪ ਕਰਕੇ ਤੇ ਇਹਨਾਂ ਨੂੰ ਗ੍ਰਿਫਤਾਰ ਕਰਨ ਵਿੱਚ ਸਫਲਤਾ ਮਿਲੀ ਹੈ ਜੇ ਇਹ ਰਖੜੀ ਰੋਡ ਸੈਲਰ ਦੇ ਨਜ਼ਦੀਕ ਉੱਥੇ ਆ ਰਹੇ ਸੀ ਸਾਡੇ ਵੱਲੋਂ ਸਾਡੀ ਟੀਮਸ ਉਹ ਲੋਨਾਂ ਨੂੰ ਇੰਟਰਸੈਪਟ ਕਰਕੇ ਫੜੇ ਤੇ ਇਵੇਂ ਹੀ ਮਕਦਮਾ ਨੰਬਰ 116 ਹੈ ਜੀ ਇਹਦੇ ਵਿੱਚ ਇਹ ਥਾਣਾ ਸਿਟੀ ਜ਼ੀਰਾ ਇਹਦੇ ਚ 51 ਕਿਲੋ 64 ਗ੍ਰਾਮ ਚੂਰਾ ਪੋਸਤ ਹੈ ਭੁੱਕੀ ਇਹ ਇੱਕ ਸੰਦੀਪ ਸਿੰਘ ਤੇ ਗੁਰਪ੍ਰੀਤ ਸਿੰਘ ਇਹ Rajasthan ਤੋਂ ਇਹ ਲੈ ਕੇ ਆ ਰਹੇ ਸੀਗੇ ਇਹਦੀ ਵੀ ਇਹਨਾਂ ਨੂੰ ਸੀਆਈਏ ਉਹਨਾਂ ਨੂੰ ਇਨਫੋਰਮੇਸ਼ਨ ਸੀਗੀ ਤੇ ਉਹਦੇ ਤੇ ਪੁਲਸੂਆ ਮਨਸੂਰ ਦੇਵਾ ਚਤਰਾ ਰੋਡ ਜ਼ੀਰੇ ਉੱਥੇ ਇਹਨਾਂ ਨੂੰ ਇੰਟਰਸੈਪਟ ਕੀਤਾ ਟਰੱਕ ਦੇ ਵਿੱਚੋਂ ਇਹਨਾਂ ਨੂੰ ਬਰਾਮਦਗੀ ਹੋਈ ਹੈ ਤੇ ਇਹਦੇ ਵਿੱਚ ਇਹ ਦੋ ਜਣਿਆਂ ਦੀ ਗ੍ਰਿਫਤਾਰੀ ਹੈ ਸੰਦੀਪ ਸਿੰਘ ਤੇ ਗੁਰਪ੍ਰੀਤ ਸਿੰਘ ਸਰ ਇਹ ਕਿnde ਵਿੱਚੋਂ ਪਾਕੀ ਲੈ ਕੇ ਆ ਰਹੇ ਸੀ ਕਿਹੜੀ ਚੀਜ਼ਾਂ ਦੇ ਵਿੱਚ ਲੈ ਕੇ ਆ ਰਹੇ ਸੀ ਇਹਦੇ ਵਿੱਚ ਜਿਹੜਾ ਕੁਝ ਹੋਰ ਕਾਦੀ ਸੀ ਇਹ ਜੀ ਉਹ ਟਰੱਕ ਸਰ ਤੇ ਰਬੜ ਵਾਲਾ ਪਾਊਡਰ ਸੀ ਰਬੜ ਵਾਲਾ ਜਿਹੜਾ ਪਾਊਡਰ ਜਾਂ ਹੁੰਦਾ ਹੈ ਉਹਦੀਆਂ ਬੋਰੀਆਂ ਉਹਦੇ ਟਰੱਕ 'ਚ ਰੱਖੀਆਂ ਹੋਈਆਂ ਸੀ ਉਹਦੇ ਵਿੱਚ ਲੁਕੋ ਕੇ ਇਹ ਉੱਕੀ ਜਿਹੜੀ ਰੱਖੀ ਹੋਈ ਸੀ ਦੋ ਘਟਿਆਂ 'ਚ ਉਹ ਉਥੋਂ ਬਰਾਮਦ ਹੋਈ ਹੈ ਤੇ ਐਵੇਂ ਹੀ ਮੁਕੱਦਮਾ ਨੰਬਰ 150 ਹੈ ਕਿ ਸਦਰ ਜ਼ੀਰਾ ਦਰਜ ਕੀਤਾ ਗਿਆ ਹੈ ਇਦੇ ਵਿੱਚ ਵੀ ਸਦਰ ਜ਼ਿਲ੍ਹਾ ਐਸ ਐਚ ਓ ਤੇ ਸੀਆਈਏ ਜ਼ਿਲ੍ਹਾ ਵੱਲੋਂ 20 ਕਿਲੋ ਫੀਮ ਜਿਹੜੀ ਉੱਥੋਂ ਬਰਾਮਦ ਹੋਈ ਹੈ 20 ਕਿਲੋ 258 ਗ੍ਰਾਮ ਤੇ ਇੱਕ ਕੈਨੇਡਾ ਕਾਰ ਤੇ ਦੋ ਮੋਬਾਈਲ ਤੇ ਇਹਦੇ ਵਿੱਚ ਤਿੰਨ ਜਣੇ ਗ੍ਰਿਫਤਾਰ ਕੀਤੇ ਆ ਜਿਹੜੇ ਹਰਜਿੰਦਰ ਸਿੰਘ ਗੁਰਜਿੰਦਰ ਸਿੰਘ ਤੇ ਸੁਰਜੀਤ ਸਿੰਘ ਇਹ ਸਾਰੇ ਮਖੂਏ ਦੀਏ ਦੇ ਆ ਰਹਿਣ ਵਾਲੇ ਥਾਣਾ ਮਖੂਏ ਦੀਏ ਚ ਰਹਿਣ ਵਾਲੇ ਤੇ ਇਹ ਇਥੋਂ ਯੂਪੀ ਇਹਨਾਂ ਦੇ ਇੰਟੈਲੀਜੈਂਸ ਇਨਪੁਟ ਸੀ ਗਿਆ ਸਾਨੂੰ ਵੀ ਇਹ ਬੰਦੇ ਜਿਹੜਾ ਕੰਮ ਕਰਦੇ ਜਿਹੜਾ ਇਹਦਾ ਅਫੀਮ ਵਗੈਰਾ ਲੈ ਕੇ ਵੇਚਦੇ ਆ ਕਿੱਥੇ ਰਹੀ ਗਏ ਨਾ ਤੇ ਇਹ ਬੜੇ ਇਹਨਾਂ ਨੇ ਇਨਫੋਰਮੇਸ਼ਨ ਬੇਸ ਜਦੋਂ ਸਰਚ ਕਰਨ ਲੱਗੇ ਉਸ ਤੋਂ ਬਾਅਦ ਗੱਡੀ ਦੀ ਤੇ ਉਹਨਾਂ ਨੇ ਸੀਕ੍ਰੀਟ ਕੰਟੇਨਰ ਬਣਾਏ ਹੋਏ ਸੀ ਗੱਡੀ ਦੇ ਵਿੱਚ ਜਿਵੇਂ ਇੱਕ ਪਿਛਲੇ ਪਾਸੇ ਗੱਡੀ ਦੇ ਉਹ ਇੱਕ ਉਹਦਾ ਸੀਕ੍ਰੀਟ ਕੰਟੇਨਰ ਜਆ ਬਣਾਇਆ ਹੋਇਆ ਸੀ ਜਗ੍ਹਾ ਬਣਾਈ ਸੀ ਜਿਹੜਾ ਆਮ ਪਤਾ ਨਹੀਂ ਲੱਗਦਾ ਸੀ ਉਸ ਨੂੰ ਇਹਦੇ ਪਾਰਟਸ ਦੇ ਨਾਲ ਹੀ ਟਕਿਆ ਹੋਇਆ ਸੀ ਜਿਵੇਂ ਕੋਈ ਰਬਨ ਪਾਰਟ ਜਿਹਾ ਹੋਵੇ ਤੇ ਉਹ ਇੱਥੋਂ ਤੇ ਅੱਗਿਓ ਗੱਡੀ ਦੇ ਅਗਲੇ ਪਾਸਿਓ ਮੋਨਟ ਦੇ ਥੱਲੇੋਂ ਉੱਥੋਂ ਇਹ 20 ਕਿਲੋ ਪੀਮ ਬਰਾਮਤ ਹੋਈ ਹੈ ਇਹ ਬਸ ਸਾਡਾ ਸ਼ਾਹ ਵਾਲਾ ਦੇ ਕੋਲੇ ਇਹਨਾਂ ਨੇ ਇੰਟਰਸੈਪਟ ਕੀਤਾ ਸੀ ਤੇ ਸਾਰਾ ਇਹਨਾਂ ਦਾ ਇੰਟੈਲੀਜੈਂਸ ਬੇਸਡ ਆਪਰੇਸ਼ਨ ਸੀ ਕਾਫੀ ਦਿਨ ਤੋਂ ਇਹਨਾਂ ਦਾ ਪਿੱਛਾ ਕਰਦੇ ਸੀ ਇੱਥੇ ਦਸਵੇਂ ਹੋ ਗਿਆ ਜੀ ਇੱਕ ਹੋਰ ਕੇਸ ਜਿਹੜਾ ਐਨਡੀਪੀਐਸ ਦਾ ਗਰੂ ਹਰਸ ਹੈ ਵੀ ਦਰਜ ਕੀਤਾ ਜਿੱਥੇ ਉਹ ਬੱਸ ਦੇ ਵਿੱਚ ਹੀ ਲੈ ਕੇ ਮਹਾਰਾਸ਼ਟਰ ਸਾਈਡ ਤੋਂ ਬੱਸ ਦੇ ਵਿੱਚ ਲੈ ਕੇ ਉਹ ਬੰਦਾ ਸੁਰਦੇਵ ਸਿੰਘ ਉਰਫ ਮੋਲੀ ਪੁੱਤਰ ਮਹਿੰਦਰ ਸਿੰਘ ਵਾਸੀ ਬਾਬਾ ਤਾਰੇ ਵਾਲਾ ਖੂ ਦਾਗਲੀ ਪੰਜੇਕੇ ਰਿਸਾੜ ਤੋਂ ਉਹ 35 ਕਿਲੋ ਭੁੱਕੀ ਚੂਰਾ ਪੋਸਟ ਉਹਦੇ ਵਿੱਚ ਲੈ ਕੇ ਆ ਰਹੇ ਸੀਗਾ ਉਸ ਨੂੰ ਜਦੋਂ ਹੀ ਉਤਰ ਕੇ ਕਿਤੇ ਉਸ ਨੂੰ ਕਾਬੂ ਕੀਤਾ ਗਿਆ ਤੇ ਉਸ ਤੋਂ ਵੀ 30 ਕਿਲੋ ਭੁੱਕੀ ਬਰਾਮਦ ਹੋਈ ਸਰ ਟੋਟਲ ਕਿੰਨੇ ਮਕਦਮੇ ਦਰਜ ਕੀਤੇ ਔਰ ਕਿੰਨੇ ਇਹ 4 ਮਕਦਮੇ ਦਰਜ ਕੀਤੇ ਜੀ ਇੱਕ ਦੇ ਵਿੱਚ 1 ਕਿਲੋ 13 ਗ੍ਰਾਮ ਹੈਰੋਇਨ ਇੱਕ ਮੋਟਰਸਾਈਕਲ ਇੱਕ ਤਿੰਨ ਮੋਬਾਈਲ ਦੂਜੇ 'ਚ 51 ਕਿਲੋ 64 ਗ੍ਰਾਮ ਖੁਕੀ ਚੂਰਾ ਭੁੱਕੀ ਚੂਰਾ ਪੋਸ ਤੇ ਤੀਜੇ 'ਚ 20 ਕਿਲੋ 258 ਗ੍ਰਾਮ ਅਫੀਮ ਤੇ ਕ੍ਰੇਟਾਕਾਰ ਤੇ ਦੋ ਮੋਬਾਈਲ ਤੇ ਐਵੇਂ ਹੀ 35 ਕਿਲੋ ਖੁਕੀ ਚੂਰਾ ਪੋਸ ਇੱਕ ਚੋਤੇ ਇੱਕ 100 ਗ੍ਰਾਮ